ਸਕਦੇ ਹਾਂ ਕਿ ਜਿਹੜਾ ਪਰਿਵਾਰ ਦਾ ਮੁਖੀਆ ਉਹ
मेरे भाई को प्लीज।
ਜ਼ਰਾ ਹਾਲ ਦੇਖੋ ਇਸ ਰੋਂਦੇ ਕੁਰਲਾਉਂਦੇ ਪਰਿਵਾਰ ਦਾ, ਜਿਨ੍ਹਾਂ ਨੇ ਆਪਣਾ ਨੌਂ ਸਾਲ ਦਾ ਪੁੱਤ ਗਵਾ ਦਿੱਤਾ। ਇਸ ਰੋਂਦੀ ਮਾਂ ਦੇ ਹੰਝੂ ਦੇਖੇ ਨਹੀਂ ਜਾਂਦੇ, ਇਸ ਪਿਤਾ ਦਾ ਹਾਲ ਦੇਖਿਆ ਨਹੀਂ ਜਾਂਦਾ। ਇਹ ਭੈਣਾਂ ਤੇ ਭਰਾ ਜਿਹੜੇ ਨੇ, ਇਹਨਾਂ ਦੇ ਉੱਤੇ ਕੀ ਬੀਤ ਰਹੀ ਹੋਣੀ, ਤੁਸੀਂ ਤੇ ਮੈਂ ਇੱਥੇ ਸਕਰੀਨ ਤੇ ਖਬਰ ਦੇਖ ਕੇ ਕਦੇ ਵੀ ਨਹੀਂ ਜਾਣ ਸਕਦੇ। ਤਾਂ ਬਿਲਕੁਲ ਬਠਿੰਡਾ ਦੇ ਬਾਦਲ ਰੋਡ ਦੇ ਉੱਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਟਰੱਕ ਦੇ ਹੇਠਾਂ ਆ ਕੇ ਇੱਕ ਨੌਂ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਦਰਅਸਲ ਪ੍ਰਾਈਵੇਟ ਐਂਬੂਲੈਂਸ ਦੇ ਰਾਹੀਂ ਇਸ ਨੂੰ ਲਿਆਂਦਾ ਗਿਆ, ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪਰ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ। ਤੁਹਾਨੂੰ ਦੱਸ ਦਈਏ, ਬਠਿੰਡਾ ਦੇ ਬਾਦਲ ਰੋਡ ਦੇ ਉੱਤੇ ਇੱਕ ਚੌਂਕ ਨੇੜੇ, ਜਿੱਥੇ ਮ੍ਰਿਤਕ ਬੱਚੇ ਦਾ ਪਿਤਾ ਇੱਕ ਰੇਹੜੀ ਲਗਾਉਂਦਾ ਸੀ, ਖਾਣਾ ਵੇਚਦਾ ਸੀ, ਤੇ ਉਸਨੇ ਦੱਸਿਆ ਕਿ ਉਸ ਦਾ ਬੱਚਾ ਦੁਕਾਨ ਤੋਂ ਕੁਝ ਸਮਾਨ ਜਿਹੜਾ ਹੈ ਉਹ ਲੈਣ ਦੇ ਲਈ ਸਾਈਕਲ ਤੇ ਗਿਆ ਸੀ ਤੇ ਵਾਪਸ ਆਉਂਦੇ ਨੂੰ ਟਰੱਕ ਨੇ ਦਰੜ ਦਿੱਤਾ ਤੇ ਉੱਥੇ ਟਰੱਕ ਵਾਲਾ ਇਸ ਬੱਚੇ ਨੂੰ ਮੌਤ ਦੇ ਘਾਟ ਉਤਾਰ ਕੇ ਉੱਥੋਂ ਦੀ ਫਰਾਰ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਹਾਦਸਾ ਇੰਨਾ ਕੁ ਖਤਰਨਾਕ ਸੀ ਕਿ ਬੱਚੇ ਦਾ ਬੁਰਾ ਹਾਲ ਹੋ ਗਿਆ। ਬੱਚੇ ਦੀਆਂ ਤਸਵੀਰਾਂ ਨਾ ਦੇਖੀਆਂ ਜਾਂਦੀਆਂ ਨੇ ਤੇ ਨਾ ਹੀ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ। ਉੱਥੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਇਸ ਨੌਂ ਸਾਲਾ ਬੱਚੇ ਦੇ ਮਾਤਾ ਪਿਤਾ ਦਾ ਹਾਲ ਤੁਸੀਂ ਦੇਖੋ, ਜਿਨ੍ਹਾਂ ਨੇ ਇਸ ਬੱਚੇ ਦੇ ਭਵਿੱਖ ਬਾਰੇ ਪਤਾ ਨਹੀਂ ਕੀ ਕੁਝ ਸੋਚਿਆ ਹੋਣਾ, ਕੀ ਕੁਝ ਪਲੈਨਿੰਗਾਂ ਕੀਤੀਆਂ ਹੋਣੀਆਂ ਕਿ ਇਸ ਨੂੰ ਇੱਦਾਂ ਪੜ੍ਹਾਵਾਂਗੇ, ਉੱਦਾਂ ਪੜ੍ਹਾਵਾਂਗੇ, ਇਸ ਨੂੰ ਵੱਡਾ ਬੰਦਾ ਬਣਾਵਾਂਗੇ, ਪਰ ਹੁਣ ਇਹ ਸਾਰੇ ਸੁਪਨੇ ਜਿਹੜੇ ਆ ਉਹ ਮਿੱਟੀ ਹੁੰਦੇ ਨਜ਼ਰ ਆ ਰਹੇ, ਸਾਰੇ ਸੁਪਨੇ ਢਹਿ ਢੇਰੀ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਸ ਪਰਿਵਾਰ ਨੇ ਆਪਣਾ ਚਿਰਾਗ ਗਵਾ ਦਿੱਤਾ, ਆਪਣਾ ਆਉਣ ਵਾਲਾ ਕਹਿ ਸਕਦੇ ਹਾਂ ਕਿ ਜਿਹੜਾ ਪਰਿਵਾਰ ਦਾ ਮੁਖੀਆ ਉਹ ਗਵਾ ਦਿੱਤਾ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਨੌਂ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਉੱਥੇ ਇਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਖਾਸ ਤੌਰ ਤੇ ਮਾਂ ਜਿਹੜੀ ਹੈ ਇਸ ਬੱਚੇ ਦੀ, ਉਹਦਾ ਰੋਣੋਂ ਹਾਲ ਨਹੀਂ ਹਟ ਰਿਹਾ, ਰੋਣੋਂ ਹਟ ਨਹੀਂ ਰਹੀ। ਤਾਂ ਬਿਲਕੁਲ ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ। ਬਠਿੰਡਾ ਦੇ ਬਾਦਲ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੋਂ ਦੀ ਇਸ ਬੱਚੇ ਦੇ ਹਾਦਸੇ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਉਸ ਪਿਤਾ ਬਾਰੇ ਸੋਚੋ ਜਿਹੜਾ ਮਿਹਨਤ ਮੁਸ਼ੱਕਤ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲਦਾ ਸੀ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਧਿਆਨ ਰੱਖਦਾ ਸੀ, ਉਹਨਾਂ ਦੇ ਵਾਸਤੇ ਪੇਟ ਭਰ ਕੇ ਰੋਟੀ ਦਾ ਪ੍ਰਬੰਧ ਕਰਦਾ ਸੀ, ਪਰ ਹੁਣ ਜਦੋਂ ਉਸ ਦਾ ਪੁੱਤ ਹੀ ਨਾ ਰਿਹਾ, ਜਿਸ ਬੱਚੇ ਵਾਸਤੇ ਉਹ ਇੰਨਾ ਕੁਝ ਕਰਦਾ ਸੀ ਉਹ ਪੁੱਤ ਹੀ ਨਾ ਰਿਹਾ, ਤਾਂ ਸੋਚੋ ਉਸ ਦੇ ਦਿਲ ਦੇ ਉੱਤੇ ਕੀ ਬੀਤਦੀ ਹੋਵੇਗੀ।
ਹਾਂਜੀ, ਕੀ ਨਾਮ ਹੈ ਆਪਕਾ?
दिलीप।
ਕੀ ਹੋਇਆ ਹੈ? ਕਿੱਥੇ ਹੋਇਆ ਹੈ?
ये बादल रोड के पास हुआ।
ਕੀ ਹੋਇਆ ਕੀ ਹੈ?
दुकान से घर जा रहा था, तो मेरा लड़का है, नौ साल।
क्या लगता था आपका? ਕਿੰਨੀ ਉਮਰ ਹੈ? ਫਿਰ ਕੀ ਹੋਇਆ?
एक- क्या पता, मैं तो घर पर था, वो पता चला तो फिर मैं भागते हुए आया।
ਫਿਰ?
फिर यहाँ आके वो एम्बुलेंस आया, उसके बाद उठाकर पुलिस वाले उठाकर फिर इधर आ गए।
ਕਾਹਦਾ ਕਾਹਦਾ ਐਕਸੀਡੈਂਟ ਹੋਇਆ, ਲੱਗਿਆ ਪਤਾ?
हम्म,
ਕੀ ਚੜਾਇਆ ਇਹਦੇ ਉੱਤੇ?
ट्रक था।
ਸਾਈਕਲ ਪਿਤਾ ਜੀ ਬੱਚਾ?
यहाँ बच्चा साइकिल में था।
ਮੇਰਾ ਨਾਮ ਚਰਨਜੀਤ ਸਿੰਘ ਲਾਡੀ ਹੈ ਭਾਜੀ, ਪ੍ਰਾਈਵੇਟ ਐਂਬੂਲੈਂਸ ਹੈ ਭਾਜੀ ਆਪਣੀ।
ਕੀ ਕੰਮ ਕਰ ਤੇ ਕੀ ਹੋਇਆ ਹਾਦਸਾ, ਕਿੱਥੇ ਹੋਇਆ?
ਇਹ ਭਾਜੀ ਮੈਂ ਗੇੜਾ ਲਾਉਣ ਗਿਆ ਸੀ ਬਾਦਲ ਰੋਡ ਤੇ ਜੀ, ਕ- ਫਰੀਦਕੋਟ ਕੋਟਲੀ। ਉਧਰੋਂ ਪੇਸ਼ੈਂਟ ਛੱਡ ਕੇ ਆ ਰਿਹਾ ਸੀਗਾ, ਰੋਡ ਤੇ ਦੇਖਿਆ ਬੱਚਾ ਪਿਆ ਜੀ, ਐਕਸੀਡੈਂਟ ਹੋਇਆ ਪਿਆ ਸੀ, ਸਿਰ ਦੇ ਉੱਤੋਂ ਦੀ ਟਰੱਕ ਚੜ ਗਿਆ ਇਹਨਾਂ ਦੇ, ਕੋਈ ਵਹੀਕਲ ਚੜ ਗਿਆ ਜੀ।
ਇਹ ਕਾਹਦਾ ਹੀ ਬੱਚਾ ਹੈ?
ਇਹ ਬੱਚਾ ਹੀ ਪੈਦਲ ਖੜਾ ਸੀ ਇੱਧਰਲੀ ਸਾਈਡ, ਇਹਨਾਂ ਦੇ ਦੱਸਣ ਦੇ ਮੁਤਾਬਕ, ਕਿਉਂਕਿ ਮੈਂ ਤਾਂ ਬੱਚਾ ਨਾਲ ਦੀ ਨਾਲ ਚੱਕ ਕੇ ਗੱਡੀ ਦੇ ਵਿੱਚ ਪਾ ਲਿਆ ਸੀਗਾ ਜੀ।
ਫਿਰ ਕੀ ਹੋਇਆ ਬੱਚੇ ਦਾ?
ਬੱਚੇ ਦੇ ਮਤਲਬ ਕਿ ਮਾਪਿਓ ਭਾਈ ਮੈਂ ਸਿਵਲ ਚ ਲੈ ਕੇ ਆ ਗਿਆ ਜੀ, ਵੀ ਇੱਥੇ ਆ ਕੇ ਇਹਨਾਂ ਨੇ ਡਾਡੇ ਵਾਸਤੇ।
मेरे भाई को प्लीज।
ਜ਼ਰਾ ਹਾਲ ਦੇਖੋ ਇਸ ਰੋਂਦੇ ਕੁਰਲਾਉਂਦੇ ਪਰਿਵਾਰ ਦਾ, ਜਿਨ੍ਹਾਂ ਨੇ ਆਪਣਾ ਨੌ ਸਾਲ ਦਾ ਪੁੱਤ ਗਵਾ ਦਿੱਤਾ। ਇਸ ਰੋਂਦੀ ਮਾਂ ਦੇ ਹੰਝੂ ਦੇਖੇ ਨਹੀਂ ਜਾਂਦੇ, ਇਸ ਪਿਤਾ ਦਾ ਹਾਲ ਦੇਖਿਆ ਨਹੀਂ ਜਾਂਦਾ। ਇਹ ਭੈਣਾਂ ਤੇ ਭਰਾ ਜਿਹੜੇ ਨੇ, ਇਹਨਾਂ ਦੇ ਉੱਤੇ ਕੀ ਬੀਤ ਰਹੀ ਹੋਣੀ, ਤੁਸੀਂ ਤੇ ਮੈਂ ਇੱਥੇ ਸਕਰੀਨ ਤੇ ਖਬਰ ਦੇਖ ਕੇ ਕਦੇ ਵੀ ਨਹੀਂ ਜਾਣ ਸਕਦੇ। ਤਾਂ ਬਿਲਕੁਲ ਬਠਿੰਡਾ ਦੇ ਬਾਦਲ ਰੋਡ ਦੇ ਉੱਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਟਰੱਕ ਦੇ ਹੇਠਾਂ ਆ ਕੇ ਇੱਕ ਨੌ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਦਰਅਸਲ ਪ੍ਰਾਈਵੇਟ ਐਂਬੂਲੈਂਸ ਦੇ ਰਾਹੀਂ ਇਸ ਨੂੰ ਲਿਆਂਦਾ ਗਿਆ, ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪਰ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ। ਤੁਹਾਨੂੰ ਦੱਸ ਦਈਏ, ਬਠਿੰਡਾ ਦੇ ਬਾਦਲ ਰੋਡ ਦੇ ਉੱਤੇ ਇੱਕ ਚੌਂਕ ਨੇੜੇ, ਜਿੱਥੇ ਮ੍ਰਿਤਕ ਬੱਚੇ ਦਾ ਪਿਤਾ ਇੱਕ ਰੇਹੜੀ ਲਗਾਉਂਦਾ ਸੀ, ਖਾਣਾ ਵੇਚਦਾ ਸੀ, ਤੇ ਉਸਨੇ ਦੱਸਿਆ ਕਿ ਉਸ ਦਾ ਬੱਚਾ ਦੁਕਾਨ ਤੋਂ ਕੁਝ ਸਮਾਨ ਜਿਹੜਾ ਹੈ ਉਹ ਲੈਣ ਦੇ ਲਈ ਸਾਈਕਲ ਤੇ ਗਿਆ ਸੀ ਤੇ ਵਾਪਸ ਆਉਂਦੇ ਨੂੰ ਟਰੱਕ ਨੇ ਦਰੜ ਦਿੱਤਾ ਤੇ ਉੱਥੇ ਟਰੱਕ ਵਾਲਾ ਇਸ ਬੱਚੇ ਨੂੰ ਮੌਤ ਦੇ ਘਾਟ ਉਤਾਰ ਕੇ ਉੱਥੋਂ ਦੀ ਫਰਾਰ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਹਾਦਸਾ ਇੰਨਾ ਕੁ ਖਤਰਨਾਕ ਸੀ ਕਿ ਬੱਚੇ ਦਾ ਬੁਰਾ ਹਾਲ ਹੋ ਗਿਆ। ਬੱਚੇ ਦੀਆਂ ਤਸਵੀਰਾਂ ਨਾ ਦੇਖੀਆਂ ਜਾਂਦੀਆਂ ਨੇ ਤੇ ਨਾ ਹੀ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ। ਉੱਥੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਇਸ ਨੌ ਸਾਲਾ ਬੱਚੇ ਦੇ ਮਾਤਾ ਪਿਤਾ ਦਾ ਹਾਲ ਤੁਸੀਂ ਦੇਖੋ, ਜਿਨ੍ਹਾਂ ਨੇ ਇਸ ਬੱਚੇ ਦੇ ਭਵਿੱਖ ਬਾਰੇ ਪਤਾ ਨਹੀਂ ਕੀ ਕੁਝ ਸੋਚਿਆ ਹੋਣਾ, ਕੀ ਕੁਝ ਪਲੈਨਿੰਗਾਂ ਕੀਤੀਆਂ ਹੋਣੀਆਂ ਕਿ ਇਸ ਨੂੰ ਇੱਦਾਂ ਪੜ੍ਹਾਵਾਂਗੇ, ਉੱਦਾਂ ਪੜ੍ਹਾਵਾਂਗੇ, ਇਸ ਨੂੰ ਵੱਡਾ ਬੰਦਾ ਬਣਾਵਾਂਗੇ, ਪਰ ਹੁਣ ਇਹ ਸਾਰੇ ਸੁਪਨੇ ਜਿਹੜੇ ਆ ਉਹ ਮਿੱਟੀ ਹੁੰਦੇ ਨਜ਼ਰ ਆ ਰਹੇ, ਸਾਰੇ ਸੁਪਨੇ ਢਹਿ ਢੇਰੀ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਸ ਪਰਿਵਾਰ ਨੇ ਆਪਣਾ ਚਿਰਾਗ ਗਵਾ ਦਿੱਤਾ, ਆਪਣਾ ਆਉਣ ਵਾਲਾ ਕਹਿ ਸਕਦੇ ਹਾਂ ਕਿ ਜਿਹੜਾ ਪਰਿਵਾਰ ਦਾ ਮੁਖੀਆ ਉਹ ਗਵਾ ਦਿੱਤਾ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਨੌਂ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਉੱਥੇ ਇਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਖਾਸ ਤੌਰ ਤੇ ਮਾਂ ਜਿਹੜੀ ਹੈ ਇਸ ਬੱਚੇ ਦੀ, ਉਹਦਾ ਰੋਣੋਂ ਹਾਲ ਨਹੀਂ ਹਟ ਰਿਹਾ, ਰੋਣੋਂ ਹਟ ਨਹੀਂ ਰਹੀ। ਤਾਂ ਬਿਲਕੁਲ ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ। ਬਠਿੰਡਾ ਦੇ ਬਾਦਲ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੋਂ ਦੀ ਇਸ ਬੱਚੇ ਦੇ ਹਾਦਸੇ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਉਸ ਪਿਤਾ ਬਾਰੇ ਸੋਚੋ ਜਿਹੜਾ ਮਿਹਨਤ ਮੁਸ਼ੱਕਤ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲਦਾ ਸੀ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਧਿਆਨ ਰੱਖਦਾ ਸੀ, ਉਹਨਾਂ ਦੇ ਵਾਸਤੇ ਪੇਟ ਭਰ ਕੇ ਰੋਟੀ ਦਾ ਪ੍ਰਬੰਧ ਕਰਦਾ ਸੀ। ਪਰ ਹੁਣ ਜਦੋਂ ਉਸ ਦਾ ਪੁੱਤ ਹੀ ਨਾ ਰਿਹਾ, ਜਿਸ ਬੱਚੇ ਵਾਸਤੇ ਉਹ ਇੰਨਾ ਕੁਝ ਕਰਦਾ ਸੀ ਉਹ ਪੁੱਤ ਹੀ ਨਾ ਰਿਹਾ, ਤਾਂ ਸੋਚੋ ਉਸ ਦੇ ਦਿਲ ਦੇ ਉੱਤੇ ਕੀ ਬੀਤਦੀ ਹੋਵੇਗੀ।
हाँ जी, क्या नाम है आपका?
दिलीप।
ਕੀ ਹੋਇਆ ਹੈ? ਕਿੱਥੇ ਹੋਇਆ ਹੈ?
ये बादल रोड के पास हुआ।
ਕੀ ਹੋਇਆ ਕੀ ਹੈ?
दुकान से घर जा रहा था।
क्या लगता था आपका?
मेरा लड़का है।
ਕਿੰਨੀ ਉਮਰ ਹੈ?
नौ साल।
ਫਿਰ ਕੀ ਹੋਇਆ?
एक- क्या पता, मैं तो घर पर था, वो पता चला तो फिर मैं भागते हुए आया।
ਫਿਰ?
फिर यहाँ आके वो एम्बुलेंस आया, उसके बाद उठाकर पुलिस वाले उठाकर फिर इधर आ गए।
ਕਾਹਦਾ ਕਾਹਦਾ ਐਕਸੀਡੈਂਟ ਹੋਇਆ, ਲੱਗਿਆ ਪਤਾ?
हम्म,
ਕੀ ਚੜਾਇਆ ਇਹਦੇ ਉੱਤੇ?
ट्रक था।
ਸਾਈਕਲ पे था ਜੀ ਬੱਚਾ?
यहाँ बच्चा साइकिल में था।
ਮੇਰਾ ਨਾਮ ਚਰਨਜੀਤ ਸਿੰਘ ਲਾਡੀ ਹੈ ਭਾਜੀ, ਪ੍ਰਾਈਵੇਟ ਐਂਬੂਲੈਂਸ ਹੈ ਭਾਜੀ ਆਪਣੀ।
ਕੀ ਕੰਮ ਕਰਦੇ? ਕੀ ਇਹ ਕੀ ਹੋਇਆ ਹਾਦਸਾ, ਕਿੱਥੇ ਹੋਇਆ?
ਇਹ ਭਾਜੀ ਮੈਂ ਗੇੜਾ ਲਾਉਣ ਗਿਆ ਸੀ ਬਾਦਲ ਰੋਡ ਤੇ ਜੀ, ਕ- ਫਰੀਦਕੋਟ ਕੋਟਲੀ।
ਅੱਛਾ।
ਉਧਰੋਂ ਪੇਸ਼ੈਂਟ ਛੱਡ ਕੇ ਆ ਰਿਹਾ ਸੀਗਾ, ਰੋਡ ਤੇ ਦੇਖਿਆ ਬੱਚਾ ਪਿਆ ਜੀ, ਐਕਸੀਡੈਂਟ ਹੋਇਆ ਪਿਆ ਸੀ, ਸਿਰ ਦੇ ਉੱਤੋਂ ਦੀ ਟਰੱਕ ਚੜ ਗਿਆ ਇਹਨਾਂ ਦੇ, ਕੋਈ ਵਹੀਕਲ ਚੜ ਗਿਆ ਜੀ।
ਇਹ ਕਾਹਦਾ ਹੀ ਬੱਚਾ ਹੈ?
ਇਹ ਬੱਚਾ ਹੀ ਪੈਦਲ ਖੜਾ ਸੀ ਇੱਧਰਲੀ ਸਾਈਡ, ਇਹਨਾਂ ਦੇ ਦੱਸਣ ਦੇ ਮੁਤਾਬਕ, ਕਿਉਂਕਿ ਮੈਂ ਤਾਂ ਬੱਚਾ ਨਾਲ ਦੀ ਨਾਲ ਚੱਕ ਕੇ ਗੱਡੀ ਦੇ ਵਿੱਚ ਪਾ ਲਿਆ ਸੀਗਾ ਜੀ।
ਫਿਰ ਕੀ ਹੋਇਆ ਬੱਚੇ ਦਾ?
ਬੱਚੇ ਦੇ ਮਤਲਬ ਕਿ ਮਾਪਿਓ ਭਾਈ ਮੈਂ ਸਿਵਲ ਚ ਲੈ ਕੇ ਆ ਗਿਆ ਜੀ, ਵੀ ਇੱਥੇ ਆ ਕੇ ਇਹਨਾਂ ਨੇ ਡਾਡੇ ਵਾਸਤੇ।